ਰਹਿਣੀ ਹੈ। ਆਹ ਦੇਖੋ ਜੀ, ਐਂ ਬਿਲਕੁਲ ਸੌਖੇ ਢੰਗ ਨਾਲ ਘਰ 'ਚ ਹੀ ਸੋਹਣੇ ਸੋਹਣੇ ਸੂਟ ਆਪਦੇ ਰੈਡੀ ਕਰ ਸਕਦੇ ਹਾਂ ਆਪਾਂ। ਆਪਣਾ ਕੋਈ ਰੁਜ਼ਗਾਰ ਵੀ ਤੋਰ ਸਕਦੇ ਹਾਂ ਤੇ ਜੇ ਨਹੀਂ ਰੁਜ਼ਗਾਰ ਤੋਰਨਾ ਤਾਂ ਆਪਦੇ ਤਾਂ ਸ਼ੌਂਕ ਪੂਰੇ ਕਰ ਹੀ ਸਕਦੇ ਹਾਂ। ਹੁਣ ਤਾਂ ਗਰਮੀ ਵਾਲੇ ਸੂਟ ਵਧੀਆ, 500-400 ਦਾ ਸੂਟ ਵਧੀਆ ਆ ਜਾਂਦਾ ਗਾ ਪਲੇਨ ਜਾਂ ਪ੍ਰਿੰਟਡ। ਇਸੇ ਤਰ੍ਹਾਂ ਪਹਿਲਾਂ ਇਹਨੂੰ ਰਾਊਂਡ ਰਾਊਂਡ ਬਣਾ ਲਿਆ ਆਪਾਂ, ਜਿਵੇਂ ਆਪਣਾ ਡਿਜ਼ਾਈਨ ਹੈ ਉਵੇਂ ਉਵੇਂ ਫਿਰ ਆਪਾਂ ਇਹਨੂੰ ਭਰਾਂਗੇ। ਵਿੱਚੋਂ ਵੀ ਸੇਮ ਪ੍ਰੋਸੈਸ ਨਾਲ ਹੀ ਭਰਾਂਗੇ ਤੇ ਸਿੰਪਲ ਜਿਹੇ ਫੁੱਲ ਨੂੰ ਹੀ ਆਪਾਂ ਬਹੁਤ ਸੋਹਣੇ ਤਰੀਕੇ ਨਾਲ ਡੈਕੋਰੇਟ ਕਰ ਦਾਂਗੇ ਤੇ ਇਹਨੂੰ ਬਹੁਤ ਸੋਹਣਾ ਬਣਾ ਦਾਂਗੇ। ਹੈ ਕੁਛ ਵੀ ਨਹੀਂ ਸੀ, ਇਹਨੂੰ ਆਪਾਂ ਨੂੰ ਜ਼ਿਆਦਾ ਟਰੇਸ ਵਗੈਰਾ ਵੀ ਕਰਨ ਦੀ ਜ਼ਰੂਰਤ ਨਹੀਂ ਪਈ, ਸਿਰਫ ਪੈਨ ਨਾਲ ਆਪਾਂ ਬਣਾ ਸਕਦੇ ਹਾਂ ਇਹਨੂੰ। ਬਸ ਇਸੇ ਤਰ੍ਹਾਂ ਹੁਣ ਮੈਂ ਇਹਨੂੰ ਰਾਊਂਡ ਰਾਊਂਡ ਕਰੂੰਗੀ, ਫਿਰ ਮੈਂ ਵਿੱਚੋਂ ਭਰਨ ਤੇ ਦਿਖਾਉਣੀ ਹੈ। ਹਾਂਜੀ, ਇਸੇ ਤਰ੍ਹਾਂ ਆਪਾਂ ਆ ਗਏ ਐਂਡ ਤੇ ਜਾਵਾਂ। ਆ ਦੇਖੋ ਜੀ, ਫੇਰ ਉਸੇ ਤਰ੍ਹਾਂ ਇਹਨੂੰ ਹਲਕੇ ਹੱਥ ਨਾਲ ਕੱਸਿਆ ਥੋੜ੍ਹਾ ਜਿਹਾ, ਬਸ ਇੱਥੋਂ ਜਿਹੜਾ ਆਹ ਧਾਗਾ ਥੋੜ੍ਹਾ ਜਿਹਾ ਇਹਨੂੰ ਐਂ ਖਿੱਚਿਆ। ਹਾਂਜੀ, ਹੁਣ ਇਹਨੂੰ ਆਪਾਂ ਵਿੱਚੋਂ ਭਰਾਂਗੇ, ਉਹ ਦੱਸਦੀ ਹਾਂ ਮੈਂ। ਸੇਮ ਪ੍ਰੋਸੈਸ ਨਾਲ ਹੀ ਇਹਨੂੰ ਆਪਾਂ ਵਿੱਚੋਂ ਭਰਨਾ ਗਾ, ਕੁਛ ਵੱਖਰਾ ਨਹੀਂ ਕਰਨਾ ਇਹਦੇ 'ਚ ਆਪਾਂ। ਕੇਰਾਂ ਜਿਹੜਾ ਇਹ ਉੱਤੋਂ ਫੁੱਲ ਆਪਾਂ ਸੇਮ ਪ੍ਰੋਸੈਸ ਨਾਲ ਹੀ ਭਰਨਾ ਗਾ। ਆ ਦੇਖੋ ਜੀ, ਪੂਰਾ ਸੋਹਣਾ ਬਣਨਾ ਇਹਨੇ, ਪੂਰੀ ਸਫਾਈ ਨਾਲ ਬਣੂਗਾ।
ਜੇ ਇਹਨੂੰ ਆਪਾਂ ਥੋੜ੍ਹਾ ਜਿਹਾ ਸੰਘਣਾ ਬਣਾਉਣਾ ਤਾਂ ਸੰਘਣਾ, ਵੈਸੇ ਤਾਂ ਇਹ ਤਾਂ ਸੰਘਣਾ ਹੀ ਹੈ, ਜੇ ਤੋਂ ਵਿਰਲਾ ਬਣਾਉਣਾ ਤਾਂ ਵਿਰਲਾ ਵੀ ਬਣਾ ਸਕਦੇ ਹਾਂ, ਅਤੇ ਇਹ ਤੋਂ ਵੀ ਸੰਘਣਾ ਬਣਾਉਣਾ ਤਾਂ ਸੰਘਣਾ ਵੀ ਬਣਾ ਸਕਦੇ ਹਾਂ। ਉਹ ਆਪਣੀ ਚੋਇਸ 'ਤੇ ਆ, ਉਹ ਆਪਣੀ ਮਿਹਨਤ 'ਤੇ ਆ ਵੀ ਆਪਾਂ ਕਿੰਨੀ ਕੁ ਜ਼ਿਆਦਾ ਲਾ ਸਕਦੇ ਹਾਂ ਮਿਹਨਤ, ਅਤੇ ਨਹੀਂ ਫਿਰ ਜਿਵੇਂ ਮੈਂ ਬਣਾਇਆ ਬਸ ਐਂ ਬਣਾ ਲਿਓ। ਅਤੇ ਬਹੁਤ ਸੋਹਣੇ ਛੋਟੇ ਛੋਟੇ ਡਿਜ਼ਾਈਨਾਂ ਨਾਲ ਹੀ ਸੂਟ ਤਿਆਰ ਹੋ ਜਾਂਦੇ ਆ ਜੀ। ਵੀਡੀਓ ਪੂਰੀ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰਿਓ, ਕਿਉਂਕਿ ਇਕੱਲੀ ਇਕੱਲੀ ਚੀਜ਼ ਦੁਬਾਰਾ ਦੁਬਾਰਾ ਦੱਸਦੀ ਹਾਂ ਮੈਂ, ਜਿੰਨਾ ਕੁ ਮੈਨੂੰ ਆਉਂਦਾ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ। ਅਤੇ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਜ਼ਰੂਰ ਕਰਿਆ ਕਰੋ, ਜਿਹੜੇ ਵੀ ਸਿੱਖ ਰਹੇ ਆ ਜਾਂ ਕਿਸੇ ਨੂੰ ਵੀ ਕੁਛ ਵੀ 1% ਵੀ ਨੌਲੇਜ ਮਿਲੀ ਹੈ ਨਾ, ਉਹ ਆਪਦਾ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰਿਆ ਕਰੋ। ਤੁਸੀਂ ਇਹਨੂੰ ਐਂ ਗੋਲ ਗੋਲ ਸਾਰੇ ਨੂੰ ਆਪਾਂ ਵਿੱਚੋਂ ਭਰ ਦੇਣਾ। ਹੁਣ ਮੈਂ ਇਹਨੂੰ ਕੰਪਲੀਟ ਕਰਦੀ ਹਾਂ। ਤੁਸੀਂ ਸੇਮ ਤਰੀਕੇ ਨਾਲ ਹੀ ਬਸ ਇਹਨੂੰ ਐਂ ਸ਼ੁਰੂ ਕਰਕੇ ਇੱਕ ਸਾਈਡ ਤੋਂ ਸ਼ੁਰੂ ਕਰ ਲਓ, ਚਾਹੇ ਵਿਚਾਲੋਂ, ਇਹਨੇ ਸਾਰੇ ਨਹੀਂ ਭਰਨਾ, ਇਹ 'ਚ ਕੁਛ ਨਹੀਂ ਦਿਖਣਾ ਹੈਗਾ ਗਾ, ਅਤੇ ਸਾਰੇ ਨੂੰ ਫਿਲ ਕਰ ਲਿਓ ਬਸ। ਹਾਂਜੀ, ਜਿਵੇਂ ਵੀ ਹੁਣ ਆਪਾਂ ਨੂੰ ਕਿਤੋਂ ਲੱਗੇ ਆਪਣਾ ਥੋੜ੍ਹਾ ਜਿਹਾ ਫਲਾਵਰ ਬਿਰਲਾ ਗਾ, ਉੱਥੇ ਐਂ ਇੱਕ ਅੱਧੀ ਸਟਿਚ ਆਪਾਂ ਹੋਰ ਭਰ ਦੇਣੀ ਹੈ। ਫਰੈਂਚ ਨੋਟ ਬੋਲਦੇ ਆ ਇਹਨੂੰ, ਗੰਢਾਂ ਦੀ ਕਢਾਈ, ਯਾਨੀ ਕਿ ਆਪਾਂ ਸਾਰਾ ਕੁਛ ਪੰਜਾਬੀ 'ਚ ਹੀ ਦੱਸਦੇ ਹੁੰਦੇ ਹਾਂ, ਕਿਉਂਕਿ ਆਪਣੀ ਮਾਤਰ ਭਾਸ਼ਾ ਪੰਜਾਬੀ ਆ, ਤਾਂ ਮੈਂ ਪੰਜਾਬੀ ਨੂੰ ਹੀ ਪ੍ਰਮੋਟ ਕਰਨਾ ਪਸੰਦ ਕਰਦੀ ਹਾਂ। ਆਹ ਦੇਖੋ ਜੀ, ਹੁਣ ਇੱਥੇ ਆਪਾਂ ਕਿਵੇਂ ਵੀ ਕਰ ਸਕਦੇ ਹਾਂ, ਇੱਥੇ ਆਪਾਂ ਮੋਤੀ ਵੀ ਯੂਜ਼ ਕਰ ਸਕਦੇ ਹਾਂ, ਧਾਗੇ ਵੀ ਯੂਜ਼ ਕਰ ਸਕਦੇ ਹਾਂ। ਅਤੇ ਮੈਂ ਦੋ ਤਿੰਨ ਚੀਜ਼ਾਂ ਨਾਲ ਬਣਾਉਣੀ ਆ, ਮੈਂ ਤੁਹਾਨੂੰ ਦਿਖਾਉਣੀ ਆ ਫਿਰ। ਮੈਂ ਧਾਗਾ ਚੇਂਜ ਕਰ ਲਾਂ ਫਿਲਹਾਲ। ਹਾਂਜੀ, ਹੁਣ ਆਪਾਂ ਗ੍ਰੀਨ ਥਰੈਡ ਲਈ ਆ। ਆਹ ਦੇਖ ਲਓ, ਇਹ ਵੀ ਆਪਣੀ ਗੁੱਟੀ ਵਾਲੀ ਆ, ਗੁੱਟੀ ਆ ਇਹ, ਇਹਦੇ ਚੋਂ ਲਿਆ ਮੈਂ, ਅਤੇ ਨੀਡਲ ਆਪਾਂ ਸੇਮ ਹੀ ਲਈ ਆ। ਲੋੜ ਅਨੁਸਾਰ ਆਪਾਂ ਇਹਦੇ 'ਚ ਧਾਗਾ ਪਾ ਲਿਆ। ਆਹ ਡਿਜ਼ਾਈਨ ਆਪਣਾ ਜਿਹੜਾ ਬਣਾਇਆ ਸੀ ਮੈਂ, ਉਹ ਦਿਖ ਨਹੀਂ ਰਿਹਾ ਡਰਾਅ ਕੀਤਾ। ਇਹਨੂੰ ਆਪਾਂ ਐਂ ਬਣਾ ਦਾਂਗੇ, ਬੂਟਾ ਜਿਹਾ ਬਣਾ ਦਾਂਗੇ। ਆਹ ਆਪਾਂ ਟਰੀ ਜਿਹਾ ਬਣ ਗਿਆ ਆਪਣਾ, ਦੇਖੋ ਕਿੰਨਾ ਸੋਹਣਾ ਲੱਗਦਾ ਗਾ, ਅਤੇ ਕੋਈ ਜ਼ਿਆਦਾ ਮਿਹਨਤ ਵੀ ਨਹੀਂ ਲੱਗੀ। ਅਤੇ ਆਹ ਜਿਹੜੀ ਆਪਾਂ ਡੰਡੀ ਲਾਵਾਂਗੇ ਜੀ, ਇਹ ਐਂ ਲਾਵਾਂਗੇ, ਇੱਥੋਂ ਸਿੰਪਲ ਆਪਾਂ ਧਾਗਾ ਕੱਢਿਆ, ਆਹ ਦੇਖੋ, ਛੋਟੇ ਛੋਟੇ ਸਟੈਪ ਚੱਕਣੇ ਆ, ਫਿਰ ਇੱਥੋਂ ਐਂ ਚੱਕਿਆ। ਜੇ ਵੀ ਮਤਲਬ ਆਪਣਾ, ਜੇ ਆਪਣਾ ਮਤਲਬ ਭਾਰਾ ਡਿਜ਼ਾਈਨ ਹੋਵੇ ਥੋੜ੍ਹਾ ਜਿਹਾ, ਫਿਰ ਆਪਾਂ ਥੋੜ੍ਹੇ ਜਿਹੇ ਵੱਡੇ ਸਟੈਪ ਵੀ ਚੱਕ ਸਕਦੇ ਹਾਂ, ਅਤੇ ਨਹੀਂ ਬਸ ਇਹਨੂੰ ਛੋਟੇ ਛੋਟੇ ਸਟੈਪ ਐਂ ਚੱਕਣੇ ਆ। ਇਹ ਟੇਢਾ ਵਿੰਗਾ ਜਿਹਾ ਬਣ ਜੂਗਾ, ਡੰਡੀ ਜੀ ਬੜੀ ਸੋਹਣੀ ਲੱਗਦੀ ਹੈ ਇਹ।
ਇੱਥੇ ਕਿਹੜਾ ਮਰਜ਼ੀ ਤਰੀਕਾ ਵਰਤ ਸਕਦੇ ਹੋ ਤੁਸੀਂ, ਸਿੰਪਲ ਡੰਡੀ ਬਣਾ ਸਕਦੇ ਹੋ ਇਹਨੂੰ, ਜਮਾਂ ਸਿੰਪਲ ਭਰ ਸਕਦੇ ਹੋ ਤੁੱਪਿਆਂ ਨਾਲ, ਜਮਾਂ ਸਿੰਪਲ ਭਰ ਕੇ ਫਰੈਂਚ ਜੀ ਵੀ ਬਣਾ ਸਕਦੇ ਹੋ ਇਹਨੂੰ, ਤੇ ਇਸ ਤਰੀਕੇ ਨਾਲ ਵੀ ਬਣਾ ਸਕਦੇ ਹੋ, ਜਿਹੜਾ ਮਰਜ਼ੀ ਤਰੀਕਾ ਵਰਤ ਲਿਓ ਇੱਥੇ। ਨਹੀਂ ਤਾਂ ਮੋਤੀ ਵੀ ਲਾ ਸਕਦੇ ਹੋ, ਜਿਹੜੇ ਨੂੰ ਮੋਤੀਆਂ ਵਗੈਰਾ ਦਾ ਪਲਸ ਦਾ ਕੰਮ ਅੱਜ ਕੱਲ੍ਹ ਜ਼ਿਆਦਾ ਸੋਹਣਾ ਲੱਗਦਾ ਨਾ, ਟਰੈਂਡਿੰਗ 'ਚ ਹੈਗਾ, ਅਤੇ ਉਹ ਚੀਜ਼ ਵੀ ਕਰ ਸਕਦੇ ਹੋ। ਉਹਦੇ ਦੇ ਰਿਲੇਟਡ ਆਪਣੀਆਂ ਕਾਫੀ ਸਾਰੀਆਂ ਵੀਡੀਓਜ਼ ਨੇ, ਸਾਰੀਆਂ ਭੈਣਾਂ ਦੇਖ ਸਕਦੀਆਂ ਨੇ ਜਾ ਕੇ। ਆਹ ਦੇਖੋ, ਬਸ ਇਹ ਮੈਂ ਸਿੰਪਲ ਜਿਹੇ ਤਰੀਕੇ ਨਾਲ ਬਣਾਤੀ। ਇੱਥੋਂ ਐ ਆਪਾਂ ਨੀਡਲ ਕੱਢਤੀ ਬਸ। ਹਾਂਜੀ, ਹੁਣ ਆਪਾਂ ਆਹ ਵਾਲੀਆਂ ਪੱਤੀਆਂ ਬਣਾਵਾਂਗੇ ਨੀਚੇ। ਇੱਕ ਮਿੰਟ, ਮੈਂ ਫਰੇਮ ਨੂੰ ਥੋੜ੍ਹਾ ਜਿਹਾ ਕੱਸ ਲਾਂ। ਆਹ ਦੇਖੋ, ਫਰੇਮ ਨੂੰ ਲੱਗੇ ਲਗਾਈ ਆਪਾਂ ਐਂ ਕੱਸ ਸਕਦੇ ਹਾਂ। ਹਲਕਾ ਜਿਹਾ ਖਿੱਚਿਆ, ਜ਼ਿਆਦਾ ਨਹੀਂ ਖਿੱਚਣਾ, ਹਲਕਾ ਜਿਹਾ ਖਿੱਚਣਾ। ਦੇਖੋ, ਹੁਣ ਆਪਾਂ ਇਹ ਬਣਾਵਾਂਗੇ ਆਪਣੀਆਂ ਪੱਤੀਆਂ। ਪੱਤੀਆਂ ਦੇ ਕਾਫੀ ਸਾਰੇ ਤਰੀਕੇ ਆਪਾਂ ਦੱਸੇ ਹੋਏ ਹੈਗੇ, ਜਿਹੜੇ ਮਰਜ਼ੀ ਤਰੀਕੇ ਨਾਲ ਬਣਾ ਸਕਦੇ ਹੋ। ਜਿਹੜੇ ਤਰੀਕੇ ਨਾਲ ਮੈਂ ਬਣਾ ਰਹੀ ਹਾਂ, ਇਹਦੇ ਨਾਲ ਵੀ ਬਣਾ ਸਕਦੇ ਹੋ ਤੇ ਸਿੰਪਲ ਦੂਜੇ ਤਰੀਕੇ ਨਾਲ ਵੀ ਬਣਾ ਸਕਦੇ ਹੋ। ਇਹ 'ਚ ਕੋਈ ਇਸ਼ੂ ਨਹੀਂ ਹੈਗਾ। ਫਿਰ ਇਹਨੂੰ ਐ ਨੀਚੇ ਕੱਢ ਦੇਣਾ ਬਸ। ਫਿਰ ਇੱਧਰੋਂ ਐਂ ਛੋਟਾ ਚੱਕ ਲੈਣਾ ਇੱਧਰੋਂ। ਪੱਤੀਆਂ ਜਿਹੜੇ ਤਰੀਕੇ ਨਾਲ ਮਰਜ਼ੀ ਬਣਾ ਸਕਦੇ ਹੋ ਜੀ। ਸਪੈਸ਼ਲ ਲੀਵਸ ਦੀਆਂ ਆਪਣੀਆਂ ਵੀਡੀਓਜ਼ ਹੈਗੀਆਂ ਨੇ, ਸਾਰੀਆਂ ਭੈਣਾਂ ਦੇਖਿਓ ਜ਼ਰੂਰ, ਸਿੱਖਿਓ ਜ਼ਰੂਰ, ਜੇ ਕੁਝ ਸਿੱਖਣ ਨੂੰ ਮਿਲਿਆ ਤਾਂ। ਆ ਦੇਖੋ ਜੀ, ਮੈਂ ਸੇਮ ਮੈਥਡ ਹੀ ਯੂਜ਼ ਕਰ ਲਿਆ ਇਹਦੇ 'ਚ ਵੀ। ਇੱਕ ਆਪਾਂ ਹੋਰ ਲਾ ਦਾਂਗੇ ਐਂ। ਬਸ ਜਿਵੇਂ ਆਪਾਂ ਡਿਜ਼ਾਈਨ ਡਰਾ ਕੀਤਾ ਹੋਵੇ ਆਪਣੀ ਪੱਤੀ ਦਾ, ਉਵੇਂ ਉਵੇਂ ਚੱਕ ਲਓ, ਤੇ ਨਹੀਂ ਡਰਾ ਕੀਤਾ ਤਾਂ ਮੇਰੇ ਵਾਂਗੂ, ਜਿਵੇਂ ਮੇਰਾ ਵੀ ਦਿਖਦਾ ਨਹੀਂ ਹੈਗਾ ਡਿਜ਼ਾਈਨ ਜਦ ਮਿਟ ਗਿਆ, ਤਾਂ ਬਸ ਊਂ ਹੀ ਫਿਰ ਚੱਕ ਲਓ ਬਸ। ਇਹਦੀ ਜੜ ਚੋਂ ਕੱਢਤਾ ਹੈ। ਇਹ ਧਾਗੇ ਵਧੀਆ ਹੀ ਹੁੰਦੇ ਆ, ਜ਼ਿਆਦਾ ਉਲਝਦੇ ਵਗੈਰਾ ਹੈ ਨਹੀਂ ਗੇ ਇਹ, ਕੋਈ ਇੰਨੀ ਪ੍ਰੋਬਲਮ ਇਹਨਾਂ ਨਾਲ ਆਉਂਦੀ ਨਹੀਂ ਹੈਗੀ। ਕੰਮ ਕਰਨਾ ਸੌਖਾ ਹੀ ਹੁੰਦਾ ਇਹਨਾਂ ਨਾਲ, ਸਿੱਖਣਾ ਵੀ ਸੌਖਾ ਹੀ ਹੁੰਦਾ, ਥੋੜ੍ਹੀ ਜਿਹੀ ਮਿਹਨਤ ਹੀ ਲੱਗਦੀ ਹੈ ਬਸ। ਆਹ ਦੇਖੋ ਜੀ, ਕਿੱਡੀ ਸੋਹਣੀ ਪੱਤੀ ਤਿਆਰ ਹੋਈ ਆਪਣੀ। ਹੁਣ ਇਸੇ ਤਰ੍ਹਾਂ ਆਪਾਂ ਇੱਧਰੋਂ ਪੱਤੀ ਬਣਾਵਾਂਗੇ, ਜਿੱਥੋਂ ਆਪਾਂ ਪੱਤੀ ਚੱਕਣੀ ਸੀ ਆਪਣੀ। ਇੱਥੇ ਜੇ ਆਪਣੀ ਪੱਤੀ ਸੀ ਐਂ, ਇਹਨੂੰ ਮੈਂ ਬਣਾਇਆ ਸੀ ਐਵੇਂ ਐਂ ਸਿੰਪਲ ਤੋਪਾ ਲਿਆ ਸੀ ਮੈਂ ਪਹਿਲਾਂ, ਫੇਰ ਐਂ ਇੱਧਰੋਂ ਤੋਪਾ ਚੱਕਿਆ ਐ ਇਹਦੀ ਸੇਧ 'ਚ, ਫਿਰ ਇਹਨੂੰ ਜਾ ਕੇ ਮੈਂ ਨੀਚੇ ਨੂੰ ਕੱਢਤਾ ਸੂਈ ਨੂੰ।
ਇਹਨਾਂ ਨੂੰ ਆਪਾਂ ਕਿਸੇ ਸਾਈਜ਼ ਦਾ ਕਿਵੇਂ ਬਣ ਜੂਗਾ, ਜਿਵੇਂ 1, 2, 3, ਜਿਵੇਂ ਇੱਥੇ ਮੈਂ ਤਿੰਨ ਵਾਰ ਯੂਜ਼ ਕੀਤਾ, ਹੁਣ ਦੋ ਵਾਰੀ ਹੋ ਗਿਆ, ਇੱਕ ਵਾਰ ਮੈਂ ਇਹਨੂੰ ਹੋਰ ਬਣਾ ਦੂੰਗੀ ਤਾਂ ਇਹ ਤਿੰਨ ਵਾਰ ਬਣ ਜਾਣਾ। ਬਸ ਐਂ ਇਹਨਾਂ ਦਾ ਆਈਡੀਆ ਹੋ ਜਾਂਦਾ ਹੁੰਦਾ ਇਹਨਾਂ ਚੀਜ਼ਾਂ ਦਾ, ਗਿਣ ਗਿਣ ਕੇ। ਬਸ ਫਿਰ ਉਵੇਂ ਨੀਡਲ ਕੱਢੀ, ਸੇਮ ਪ੍ਰੋਸੈਸ ਆਪਾਂ ਯੂਜ਼ ਕੀਤਾ। ਆ ਦੇਖੋ ਜੀ, ਇੱਦਾਂ ਬਣਾ ਲਿਆ। ਹੁਣ ਜਿਵੇਂ ਇੱਥੇ ਆਪਾਂ ਇੱਥੇ ਵੀ ਛੋਟੀਆਂ ਛੋਟੀਆਂ ਆਪਾਂ ਲਾਵਾਂਗੇ ਪੱਤੀਆਂ ਜਿਹੀਆਂ। ਇੱਥੇ ਮੈਂ ਹੋਰ ਤਰੀਕਾ ਵਰਤਦੀ ਹਾਂ। ਆ ਦੇਖੋ ਜੀ, ਇੱਥੇ ਮੈਂ ਦੂਜਾ ਤਰੀਕੇ ਨਾਲ ਦੱਸ ਦਿੰਦੀ ਹਾਂ, ਸਿੰਪਲ ਤਰੀਕੇ ਨਾਲ ਜਿਹੜੇ ਨਾਲ ਮੈਂ ਕਿਹਾ ਸੀ ਤੁਹਾਨੂੰ। ਆ ਦੇਖੋ, ਐਂ ਪਹਿਲੀ ਲਾਈਨ ਆਪਾਂ ਜਿਹੜੀ ਵੱਡੀ ਚੱਕੀ ਆ, ਪਹਿਲਾ ਤੋਪਾ ਜੇ ਕਹਿਣ ਦਾ ਮਤਲਬ ਵੀ ਉਹ ਆਪਾਂ ਵੱਡਾ ਚੱਕਿਆ, ਫਿਰ ਉਸ ਤੋਂ ਛੋਟਾ, ਫਿਰ ਉਸ ਤੋਂ ਛੋਟਾ, ਫਿਰ ਉਸ ਤੋਂ ਛੋਟਾ। ਇਹ ਮੈਂ ਕਾਫੀ ਡਿਟੇਲ 'ਚ ਦੱਸਿਆ ਹੋਇਆ ਹੈਗਾ ਦੂਸਰੀਆਂ ਵੀਡੀਓ 'ਚ, ਤੁਸੀਂ ਜਾ ਕੇ ਦੇਖ ਸਕਦੇ ਹੋ। ਆ ਦੇਖੋ ਜੀ, ਇਹ ਤਰੀਕਾ ਸਭ ਤੋਂ ਸੌਖਾ ਗਾ ਤੇ ਸੋਹਣੀਆਂ ਵੀ ਬਹੁਤ ਲੱਗਦੀਆਂ ਵੀ ਪੱਤੀਆਂ। ਪੱਤੀਆਂ ਤਾਂ ਸੇਮ ਹੀ ਬਣਦੀਆਂ ਨੇ, ਜ਼ਿਆਦਾ ਫਰਕ ਨਹੀਂ, ਬਸ ਥੋੜ੍ਹੀਆਂ ਜਿਹੀਆਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਆਪਾਂ ਥੋੜ੍ਹੀ ਜ਼ਿਆਦਾ ਮਿਹਨਤ ਕਰਕੇ ਬਣਾਉਣੇ ਆ, ਉਹ ਥੋੜ੍ਹੀਆਂ ਜਿਹੀਆਂ ਜ਼ਿਆਦਾ ਸੋਹਣੀਆਂ ਬਣ ਜਾਂਦੀਆਂ, ਉਹਨਾਂ ਦੀ ਲੁੱਕ ਜ਼ਿਆਦਾ ਵਧੀਆ ਆ ਜਾਂਦੀ ਹੈ ਬਸ। ਤੇ ਉੱਦਾਂ ਨਹੀਂ ਹੈਗਾ, ਇਹ ਵੀ ਬਹੁਤ ਸੋਹਣੀਆਂ ਲੱਗਦੀਆਂ ਨੇ, ਦੇਖ ਸਕਦੇ ਹੋ ਤੁਸੀਂ, ਕੋਈ ਐਂ ਨਹੀਂ ਹੈਗਾ ਵੀ ਇਹ ਸੋਹਣੀਆਂ ਨਹੀਂ ਲੱਗਦੀਆਂ। ਆਹ ਦੇਖੋ ਜੀ, ਬਸ ਜਿੰਨੇ ਕੁ ਸਟੈਪ ਚੱਕੇ ਆਪਾਂ ਗਿਣ ਲਿਓ, ਜਦ ਦਿਮਾਗ 'ਚ ਹੁਣ ਤਾਂ ਠੀਕ ਹੈ, ਨਹੀਂ ਫਿਰ ਗਿਣ ਲਿਓ ਵੀ ਕਿੰਨੇ ਕੁ ਸਟੈਪ ਚੱਕੇ ਆਪਾਂ। ਆਹ ਦੇਖ ਲਓ ਜੀ, ਧਿਆਨ ਨਾਲ ਦੁਬਾਰਾ ਦੇਖ ਲਓ ਸਾਰੀਆਂ ਭੈਣਾਂ। ਜਿਹੜਿਆਂ ਨੂੰ ਪੰਜਾਬੀ ਨਹੀਂ ਸਮਝ ਆਉਂਦੀ, ਕਈ ਮੇਰੇ ਭੈਣ ਭਾਈ ਆ ਜਿਹੜੇ ਹਿੰਦੀ 'ਚ ਕਮੈਂਟ ਕਰਦੇ ਹੁੰਦੇ ਆ। ਹਾਂਜੀ, ਜੇ ਤੁਹਾਨੂੰ ਕੁਛ ਨਹੀਂ ਪਤਾ ਲੱਗਦਾ ਤੁਸੀਂ ਹਿੰਦੀ 'ਚ ਪੁੱਛ ਲਿਆ ਕਰੋ, ਕੋਈ ਗੱਲ ਨਹੀਂ। ਬਟ
ਹਾਂਜੀ, ਜੇਕਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਜੇ ਵਧੀਆ ਰਿਸਪੌਂਸ ਆਇਆ ਵੀਡੀਓ 'ਤੇ ਤਾਂ ਆਪਾਂ ਅੱਗੇ ਵੀ ਹੋਰ ਬਹੁਤ ਸਾਰੀਆਂ ਵੀਡੀਓਜ਼ ਲੈ ਕੇ ਆਵਾਂਗੇ। ਧੰਨਵਾਦ ਜੀ।